ਮਾਰਦੇ ਆ ਪਸ਼ੂਆਂ ਨਾਲ। ਹੁਣ ਆਪਾਂ ਨੂੰ ਇੱਕ ਟੀਕਾ ਡੁਪਲੀਕੇਟ ਮਿਲ ਜੇ ਤਾਂ ਬੰਦਾ 4 ਸਾਲ ਸਾਂਭੂਗਾ, 3 ਸਾਲ ਪਸ਼ੂ ਸਾਂਭੂਗਾ, ਜੇ ਦੁੱਧ ਨਾ ਕੱਢੇ ਉੱਥੇ ਜੱਟ ਦਾ ਲੱਕ ਟੁੱਟ ਜਾਂਦਾ ਬਈ। ਇਹ ਆਪਾਂ ਮਤਲਬ ਕਿਸੇ ਨੂੰ ਉਧਾਰੇ ਤੇ ਫੜਾ ਦਿੱਤੀ, ਉਹਨਾਂ ਦੇ ਘਰੋਂ ਲਿਆਂਦੀ ਆ, ਅਗਲੇ ਨੇ ਕੁਝ ਪਾਇਆ ਪੂਇਆ ਨਹੀਂ ਤੀ ਹੈਗਾ। ਜੇ ਹੁਣ ਆਪਾਂ ਕਹਿ ਦਈਏ ਵੀ ਇਹਦਾ 20 ਕਿਲੋ ਹੈਗਾ, ਆਪਾਂ ਪਹਿਲਾਂ ਜਿੱਦੇ ਜੰਮਿਆ ਉਦੋਂ ਹੀ ਦੱਸਦੇ ਆ ਵੀ ਜਿਹੜੀ ਮਾਂ ਦਾ ਬੱਚਾ ਹੈਗਾ ਉਹਦੇ ਥੱਲੇ 15 ਕਿਲੋ ਦੁੱਧ ਹੈਗਾ।
ਅੱਛਾ।
ਜੇ ਆਪਾਂ ਲੇਟੀ ਪਾਵਾਂਗੇ ਪਸ਼ੂ ਲੇਟੀ ਨਹੀਂ ਖਾਂਦਾ।
ਹਾਂ।
ਤੇ ਪਸ਼ੂ ਮਤਲਬ ਮਾੜਾ ਮੋਟਾ ਨੀਰੇ ਚਾਰੇ ਨੂੰ ਮੂੰਹ ਮਾਰੂਗਾ, ਨਹੀਂ ਖਾਂਦਾ ਨਹੀਂ ਹੈਗਾ।
ਅੱਛਾ।
ਭਰੋਸੇਮੰਦ।
ਠੀਕ ਹੈ।
ਵੀ ਆਪਾਂ ਨਾਲੇ ਪਸ਼ੂ ਪਾਲੀਏ, ਫਿਰ ਕੱਲ੍ਹ ਨੂੰ ਦੁੱਧ ਨਾ ਕੱਢੇ।
ਹਾਂ।
ਇਹ ਬਈ ਆਪਾਂ ਟੀਕੇ ਲਿਆਈ 10 PC 574 ਦੀ ਹੈ, HLDB ਬੁੱਲ ਦੀ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਤਰਸੇਮ ਕੋਲੇ ਪਿੰਡ ਬਰੇ ਸਾਹਿਬ ਦੇ ਵਿੱਚ। ਅੱਜ ਨਾ ਆਪਾਂ ਬਾਈ ਤਰਸੇਮ ਦੇ ਤੁਹਾਨੂੰ ਪਸ਼ੂ ਦਿਖਾਵਾਂਗੇ। ਨਿਗਾਹ ਮਾਰ ਕੇ ਦੇਖ ਲਓ, ਚੰਗੇ ਦੁੱਧ ਰਿਕਾਰਡ ਵਾਲੀਆਂ ਮੱਝਾਂ ਆ ਗਈਆਂ। ਇੱਕ ਤਾਂ ਜਿਹੜੀ ਆ ਬੈਠੀ ਹੈ ਇਹ ਵੀ ਚੰਗੀ ਹੈ, ਇੱਕ ਖੜੀ ਹੈ ਜਿਹੜੀ ਉਹਦੀ ਵੀ ਜਾਣਕਾਰੀ ਲਵਾਂਗੇ। ਬਾਕੀ ਬਾਈ ਦੇ ਪਸ਼ੂ ਜਿਹੜੇ ਇੱਧਰ ਆ ਗਏ ਨਾ, ਸਾਹਮਣੇ ਮੱਝ ਖੜੀ ਹੈ, ਇਹ ਡਰਾਈ ਕੀਤੀ ਹੋਈ ਹੈ। ਬਾਈ ਕਹਿੰਦਾ ਵੀ 18-19 ਕਿਲੋ ਵਾਲੀ ਇਹ ਵੀ ਹੈਗੀ ਹੈ। ਬਾਕੀ ਦੋ ਤਿੰਨ ਪਸ਼ੂ ਇੱਧਰਲੇ ਪਾਸੇ ਵੀ ਆ ਗਏ। ਇਹ ਸਾਰੇ ਜਿਹੜੇ ਹੈਗੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ। ਬਾਕੀ ਜੇ ਆਪਾਂ ਗੱਲ ਕਰ ਲਈਏ ਇੱਧਰ ਜਿਹੜੇ ਅੰਦਰ ਪਸ਼ੂ ਖੜੇ ਆ ਨਾ, ਮੇਨ ਵੀਡੀਓ ਜਿਹੜੀ ਰਹੂਗੀ ਉਹ ਸਾਹਮਣੇ ਖੜਾ ਨਾ ਇੱਕ ਜਿਹੜਾ ਮੋਹਰਾ ਨਸਲ ਦਾ ਝੋਟਾ ਮਿੱਤਰੋ, ਦੋ ਦੰਦ ਹੀ ਆ ਝੋਟਾ। ਕੱਦ ਕਾਠ ਜਿਹੜਾ ਹੈਗਾ ਨਾ ਬਹੁਤ ਜ਼ਿਆਦਾ ਚੰਗਾ। ਪਹਿਲਾਂ ਆਪਾਂ ਡਿਟੇਲ ਇਸ ਝੋਟੇ ਦੀ ਲੈ ਕੇ ਦਿੰਨੇ ਆ ਤੁਹਾਨੂੰ, ਕੀ ਜਾਣਕਾਰੀ ਦਿੰਦੇ ਆ, ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸੋਗੇ?
ਬਾਈ ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਠੀਕ ਹੈ।
ਪਿੰਡ ਮੇਰਾ ਬਰੇ ਹੈ ਜੀ।
ਬਰੇ ਸਾਹਿਬ।
ਹਾਂਜੀ।
ਤੇ ਜ਼ਿਲ੍ਹਾ ਪੈਂਦਾ ਮਾਨਸਾ।
ਮਾਨਸਾ ਜੀ।
ਤੇ
ਡਿਸਟ੍ਰਿਕਟ ਤਹਿਸੀਲ ਬੁਢਲਾਡਾ ਪੈਂਦੀ ਹੈ ਜੀ।
ਠੀਕ ਹੈ। ਤੇ ਬਾਈ ਦਾ ਨਾਮ?
ਇਹ ਬਾਈ ਦਾ ਨਾਮ ਹਰਵਿੰਦਰ ਸਿੰਘ ਹੈ ਜੀ, ਆਪਣਾ ਮਿੱਤਰ ਹੈ ਜੀ।
ਮਿੱਤਰ ਆ ਗਿਆ। ਠੀਕ ਹੈ। ਹਰਵਿੰਦਰ ਕੋਲੇ ਵੀ ਜੇ ਗੱਲ ਕਰੀਏ ਪਸ਼ੂ ਚੰਗੇ ਰੱਖੇ ਹੋਏ ਆ ਨਾ?
ਹਾਂ, ਬਹੁਤ ਚੰਗੇ ਨੇ ਬਾਈ।
ਮੇਲਿਆਂ ਦੇ ਉੱਤੇ ਜਾਣ ਦਾ ਸ਼ੌਕੀਨ ਆ ਬੰਦਾ।
ਹਾਂ ਹਾਂ।
ਕਿ ਨਹੀਂ? ਤੇ ਤਰਸੇਮ, ਮੰਨ ਕੇ ਚੱਲ ਕੇ ਜਿਹੜੇ ਮੈਂ ਪਹਿਲਾਂ ਪਸ਼ੂ ਦਿਖਾਏ ਆ ਹਨਾ, ਉਹਦੀ ਵੀ ਜਾਣਕਾਰੀ ਲਵਾਂਗੇ ਮੋਟੀ ਮੋਟੀ ਜੀ ਆਪਾਂ।
ਹਾਂਜੀ ਹਾਂਜੀ।
ਤੇ ਜਿਹੜਾ ਪਰ ਤੇਰੇ ਕੋਲ ਯਾਰ ਪਿੱਛੇ ਝੋਟਾ ਖੜਾ ਹਨਾ?
ਹਾਂਜੀ ਬਾਈ।
ਇਹ ਝੋਟੇ ਦਾ ਮੈਨੂੰ ਰਿਕਾਰਡ ਦੱਸ ਵੀ ਇਹ ਆਪ ਕਿਹੜੇ ਸੀਮਨ ਦਾ?
ਇਹ ਬਾਈ ਅਰਜਨ ਕੁੰਗੜ ਦਾ ਹੈਗਾ।
ਅਰਜਨ ਕੁੰਗੜ ਦਾ।
ਹਾਂ, ਆਪਦਾ ਸਾਡਾ ਮਤਲਬ ਡਾਕਟਰੀ ਦਾ ਕੰਮ ਕਰਕੇ ਬਾਈ ਦਾ।
ਹਾਂ।
ਇਹ ਪਵਨ ਦੇ ਘਰੋਂ ਜਾ ਕੇ ਟੀਕਾ ਲਿਆਂਦਾ ਹੋਇਆ ਜੀ ਮੈਂ।
ਉਹਨਾਂ ਟਾਈਮਾਂ 'ਚ?
ਹਾਂ, ਉਹਨਾਂ ਟਾਈਮਾਂ।
ਤੇ ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ ਬਾਈ ਹੁਣ 31 ਕੁ ਮਹੀਨਿਆਂ ਦੀ ਹੋ ਗਈ।
ਅੱਛਾ, 31 ਕੁ ਮਹੀਨਿਆਂ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ 31 ਮਹੀਨਿਆਂ ਦੀ ਉਮਰ ਹੋ ਗਈ। ਇਹਦੀ ਮਾਂ ਦਾ ਮਤਲਬ ਜਿਹੜਾ ਸੀਗਾ ਦੁੱਧ?
ਇਹਦੀ ਮਾਂ ਦੁੱਧ ਬਈ 15 ਕਿਲੋ ਦੁੱਧ ਹੈ, ਗੱਪ ਮਾਰਨ ਨੂੰ ਬੰਦਾ ਭਾਵੇਂ 20 ਕਹਾ ਲੇ।
ਠੀਕ ਹੈ।
ਪਰ ਐਨ ਜਮਾ ਸੂਣ ਤੱਕ ਦੇਣਾ ਇਹਨੂੰ, ਇੱਕ ਮਹੀਨਾ ਪਹਿਲਾਂ ਅਸੀਂ ਆਪ ਬੰਦ ਕਰਦੇ ਹਾਂ।
ਠੀਕ ਹੈ।
ਹਾਂ ਹਾਂ।
ਜਿਹੜੀ ਇਹਦੀ ਮਾਂ ਦਾ ਦੁੱਧ ਆ ਵੀ 15 ਕਿਲੋ ਆ।
ਹਾਂ, ਪਰ ਦੇਣਾ ਸੂਣ ਤੱਕ ਆ ਉਹਨੇ ਬਾਈ।
ਦੇਣਾ ਸੂਣ ਤੱਕ ਆ।
ਹਾਂ।
ਤੇ ਯਾਰ ਆਪ ਵੀ ਇਹ ਜੇ ਗੱਲ ਕਰੀਏ ਠੰਡਾ ਸੀਲ ਹੀ ਆ, ਕੋਈ ਐ ਨਹੀਂ ਹੈਗਾ।
ਬਹੁਤ ਵਧੀਆ ਬਾਈ।
ਆਪਾਂ ਹੁਣ ਜਿਵੇਂ ਤੋਰ ਕੇ ਲੈ ਕੇ ਆਏ ਆ, ਕੋਈ ਇਹਨੇ ਬਾਹਲੀ ਐਚਬੀ ਵਾਲੀ ਗੱਲ ਨਹੀਂ ਕੀਤੀ।
ਨਾ ਨਾ, ਡੱਬਾ ਪਾਣੀ ਦਾ ਪਾ ਦੋ ਵੀ ਇਹਨੇ ਤੁਰਤ ਬੈਠ ਜਾਣਾ ਬਾਈ।
ਅੱਛਾ।
ਹਾਂ।
Very good. ਤੇ ਯਾਰ ਆਪ ਇਹ ਉਮਰ ਕਿੰਨੀ ਹੋ ਗਈ ਇਹਦੀ?
ਇਹਦੀ 31 ਕੁ ਮਹੀਨਿਆਂ ਦੀ ਹੋ ਗਈ ਬਾਈ।
ਤੇ ਦੰਦਾਂ ਤੋਂ ਮੈਨੂੰ ਐਂ ਲੱਗਦਾ ਵੀ ਇਹ ਦੋ ਦੰਦ ਆ।
ਦੋ ਦੰਦ, ਦੋ ਦੰਦ ਹਜੇ ਪੂਰੇ ਨਹੀਂ ਨਿਕਲੇ, ਅੱਧੀ ਆਏ ਨੇ ਬਾਈ।
ਅੱਧੀ ਹੈ। ਇਹ ਤਾਂ ਮੈਂ ਵੀ ਤੇਰੀ ਗਾਰੰਟੀ ਦੇ ਸਕਦਾ ਵੀ ਇਹਨੇ ਭਾਈ ਮੈਨੂੰ ਤਾਂ ਦੰਦ ਦਿਖਾਤੇ। ਠੀਕ ਹੈ, ਦੋ ਦੰਦ ਝੋਟਾ ਆ ਗਿਆ ਤੇਰਾ ਇਹ।
ਹਾਂ ਹਾਂ।
ਅੱਛਾ, ਹੁਣ ਮੈਨੂੰ ਐਂ ਦੱਸ ਵੀ ਇਹਦਾ ਤੁਸੀਂ ਜਿਹੜਾ ਹੈਗਾ ਕ੍ਰਾਸਿੰਗ ਦਾ।
ਹਾਂਜੀ ਹਾਂਜੀ।
ਤੇ ਵੇਚਣ ਵਾਸਤੇ ਵੀ ਮਤਲਬ ਹੈਗਾ, ਇਹ ਵਿਕਾਊ ਵੀ ਹੈ?
ਹਾਂ ਬਾਈ, ਵਿਕਾਊ ਵੀ ਹੈ, ਜੇ ਆਪਾਂ ਨੂੰ ਚੰਗੇ ਪੈਸੇ ਮਿਲ ਗਏ ਨਹੀਂ, ਆਪਾਂ ਕ੍ਰਾਸਿੰਗ ਵਾਸਤੇ ਵੀ ਰੱਖਿਆ ਹੋਇਆ ਹੈਗਾ ਇਹ।
ਅੱਛਾ, ਕ੍ਰਾਸਿੰਗ ਵਾਸਤੇ ਵੀ।
ਹਾਂ ਹਾਂ।
ਠੀਕ ਹੈ।
ਹਾਂ।
ਤੇ ਲੋਕਲ ਜੇ ਗੱਲ ਕਰੀਏ ਕ੍ਰਾਸਿੰਗ ਦੇ, ਕਿੰਨੀਆਂ ਕੁ ਮੱਝਾਂ ਇਹਦੀ ਕ੍ਰਾਸ ਹੋਈਆਂ ਤੇ ਕਿਹੇ ਜੇ ਕੋਈ ਬੱਚਾ ਆਇਆ ਕੋਈ ਕਿ ਨਹੀਂ?
ਇਹਦਾ ਬਈ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਬੱਚਾ ਆਇਆ ਸੀ।
ਅੱਛਾ।
ਤੇ ਉਦੋਂ ਮਤਲਬ ਇਹ 18 ਕੁ ਮਹੀਨਿਆਂ ਦਾ ਸੀ ਜਦੋਂ ਮੈਂ ਕ੍ਰਾਸਿੰਗ ਕਰਾ ਦਿੱਤੀ ਮੈਂਸ।
ਬਾਹਲੀ ਛੇਤੀ ਛੱਡਤਾ ਹਨਾ?
ਹਾਂ ਹਾਂ, ਤੇ ਆਪਦੀ ਮੈਂਸ ਹੀ ਛੱਡਿਆ ਸੀ ਇੱਕ ਤੇ।
ਠੀਕ ਹੈ।
ਉਹ ਬੱਚਾ ਬਈ ਡੈੱਡ ਹੋ ਗਿਆ ਸੀ, ਮੈਂਸ ਨੂੰ ਕੀਟੋਸਿਸ ਆ ਗਈ ਸੀ ਬਿਮਾਰੀ।
ਅੱਛਾ ਅੱਛਾ।
ਉਹੀ ਮੈਂਸ ਜਿਹੜੀ ਆਪਣੇ ਕੋਲੇ ਤੈਨੂੰ ਦੱਸਿਆ ਵੀ 18-19 ਕਿਲੋ ਤੇ ਚੱਲਦੀ ਹੈ।
ਠੀਕ ਹੈ। ਅੱਛਾ, ਕਿਹੜੀ ਬਿਮਾਰੀ ਆ ਗਈ ਸੀਗੀ?
ਕੀਟੋਸਿਸ ਬਈ, ਕੀਟੋਸਿਸ।
ਕੀਟੋਸਿਸ।
ਹਾਂ।
ਠੀਕ ਆ, ਕੀਟੋਸਿਸ। ਅੱਛਾ, ਉਹ ਤਾਂ ਕਰਕੇ ਬੱਚਾ ਉਹ
ਹਾਂ, ਉਹ ਡੈੱਡ ਹੋ ਗਿਆ ਬਈ ਬੱਚਾ। ਉਹ ਮੈਂਸ ਕੁਝ ਖਾਣਾ ਪੀਣਾ ਖਾਂਦੀ ਨਹੀਂ ਸੀ, ਕੋਈ ਲੇਟੀ ਲੂਟੀ ਵਗੈਰਾ, ਕੋਈ ਦਾਣਾ ਸੁੱਕਾ ਕੁਝ ਨਹੀਂ ਖਾਂਦੀ ਸੀ ਉਹ।
ਠੀਕ ਹੈ।
ਤੇ ਮਾੜਾ ਮੋਟਾ ਹਰੇ ਚਾਰੇ ਨੂੰ ਮੂੰਹ ਮਾਰਦੀ, ਥੋੜਾ ਮੋਟਾ ਕਿਲੋ 2 ਕਿਲੋ, ਤਾਂ ਕਰਕੇ ਉਹ ਖਰਾਬ ਹੋ ਗਈ ਫਿਰ ਮੈਂਸ।
ਸਮਝ ਗਏ, ਸਮਝ ਗਏ, ਠੀਕ। ਚਲੋ ਮੰਨ ਕੇ ਚੱਲ ਗਏ ਵੀ ਯਾਰ ਊਂ ਤੇਰਾ ਝੋਟਾ ਜਿਹੜਾ ਹੈਗਾ ਕੱਦ ਕਾਠ ਕੰਨੀਓਂ ਕੋਈ ਮਾਰ ਨਹੀਂ।
ਹਾਂ, ਬਹੁਤ ਉੱਚਾ ਬਈ।
ਮਾੜਾ ਜਿਹਾ ਨੇੜੇ ਹੋ ਕੇ ਦਿਖਾਈ ਕੱਦ ਇਹਦਾ, ਦੇਖ ਲਓ ਤੁਸੀਂ ਨਾ, ਹਾਈਟ ਦੀ ਜਿਹੜੀ ਜੱਜਮੈਂਟ ਤੁਸੀਂ ਲਾ ਸਕਦੇ ਹੋ।
ਹਾਂ
ਦੋਨੇ ਭਰਾ ਜਿਹੜੇ ਹੈਗੇ ਨਾਲ ਖੜ ਗਏ ਤੇ ਹਾਈਟ ਕੰਨੀਓਂ ਹਜੇ ਤਾਂ ਹਾਈਟ ਇਹਨੇ ਮੈਨੂੰ ਐਂ ਲੱਗਦਾ ਹਰਦੀਪ ਹਜੇ ਤਾਂ ਕਰਨੀ ਇਹਨੇ ਹੈ ਹਨਾ।
ਹਾਂ, ਹੋਰ ਬਹੁਤ ਲੈਣੀ ਹੈ ਬਈ। ਹਾਂ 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 ਹਾਂ,
ਹਾਂ, ਮੋਢੇ ਦੇ ਉੱਤੇ ਜਾਂਦਾ ਬਾਈ ਕਹਿੰਦਾ। ਅੱਛਾ, ਇੱਧਰ ਹੋਈ ਕਹਿੰਦਾ ਮਾਈਕ ਦੇ ਕੋਲੇ ਰਹਿ ਤੂੰ ਹਰਦੀਪ, ਇਹਦੇ ਬਾਈ ਦੇ ਨਾਲ ਇਕੱਠੇ ਦੋਨੇ ਇਕੱਠੇ ਜੇ ਰਹੋ, ਜਿਹੜੀ ਆਵਾਜ਼ ਦੋਨਾਂ ਦੀ ਆਈ ਚੱਲੇ। ਅੱਛਾ, ਮੰਨ ਕੇ ਚੱਲ ਗਏ ਆਪਾਂ ਹਾਈਟ ਵੀ ਚੰਗੀ ਆ ਗਈ ਤੇ ਉਮਰ ਇਹਦੀ ਜਿਹੜੀ ਹੈਗੀ ਹੈ ਜਿਸ ਹਿਸਾਬ ਨਾਲ ਛੋਟੀ ਉਮਰ ਹੈ, ਹਾਈਟ ਤਾਂ ਹਜੇ ਹੋਰ ਵੀ ਕਰੂਗਾ, ਹੋਰ ਭਰੂਗਾ ਵੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਹੋਰ ਕਰਨੀ ਹੈ ਬਈ। ਹਾਂ ਹਾਂ, ਬੱਚੀ ਹੈ, 31 ਕੁ ਮਹੀਨਿਆਂ ਦੀ ਹੈ ਬਈ ਹਜੇ।
ਇਹ ਐ ਨਹੀਂ ਹੈਗਾ ਬੱਚਾ ਹੀ ਆ ਹਜੇ, 31 ਮਹੀਨਿਆਂ ਦਾ ਹੀ ਆ।
ਹਾਂ
ਠੀਕ ਹੈ ਗੱਲ। ਤੇ ਉਹ ਮੂੰਹ ਦਾ ਵੀ ਸੋਹਣਾ, ਸਿੰਗਾਂ ਦਾ ਵੀ ਸੋਹਣਾ ਹਨਾ।
ਹਾਂ ਹਾਂ ਹਾਂ,
ਮੈਨੂੰ ਐਂ ਦੱਸ ਫਿਰ, ਜੇ ਮੰਨ ਕੇ ਚੱਲ ਗਏ ਕ੍ਰਾਸਿੰਗ ਵਾਸਤੇ, ਜੇ ਆਸੇ-ਪਾਸੇ ਦੇ ਪਿੰਡਾਂ ਚੋਂ ਤੇਰੇ ਚੋਂ ਆਉਂਦਾ ਕੋਈ ਬੰਦਾ, ਉਹ ਫਿਰ ਉਹਨੂੰ ਆਪਾਂ ਫੀਸ ਦੀ ਜਾਣਕਾਰੀ ਦੇਈਏ, ਫਿਰ ਕਿੰਨੀ ਫੀਸ ਆ?
ਹਾਂਜੀ ਹਾਂਜੀ ਬਾਈ। ਫੀਸ ਬਈ ਇਹਦੀ 1000 ਰੁਪਏ ਹੈਗੀ।
1000 ਰੁਪਿਆ।
ਹਾਂਜੀ ਹਾਂਜੀ, ਹੂੰ,
ਚੱਲ ਫੀਸ ਵੀ ਕੋਈ ਬਾਹਲੀ ਨਹੀਂ ਹੈਗੀ, ਠੀਕ ਹੈ ਨਾ ਗੱਲ। ਤੇ ਇੱਧਰ ਤੁਸੀਂ ਨਿਗਾਹ ਮਾਰ ਲਓ, ਜੀਭ ਵੀ ਇਹਦੀ ਝੋਟੇ ਦੀ ਕਾਲੀ ਆ ਤੇ ਲੰਮਾ ਲੁੰਜਾ ਮਤਲਬ ਝੋਟਾ ਆ ਗਿਆ ਇਹ, ਥੱਲੋਂ ਟੈਸਟੀਕਲਾਂ ਦਾ ਵੀ ਜਮਾ ਸਾਫ਼ ਆ ਹਨਾ।
ਹਾਂਜੀ ਹਾਂਜੀ ਬਾਈ। ਹਾਂ,
ਤੇ ਯਾਰ ਮੈਨੂੰ ਇੱਕ ਤੂੰ ਸ਼ਾਬਾਸ਼, ਤੈਨੂੰ ਮੈਂ ਸ਼ਾਬਾਸ਼ ਦੇਣਾ ਵੀ ਨਹੀਂ ਤਾਂ ਜਦੋਂ ਕਹਿ ਹੀ ਦਿੰਦਾ ਅਗਲਾ ਵੀ 18-19 ਕਿਲੋ ਦੁੱਧ ਇਹਦੀ ਮਾਂ ਦਾ ਹਨਾ, ਤੂੰ ਵਧਾਈ ਦਾ ਪਾਤਰ ਆ ਜਿਹੜਾ ਤੂੰ 15 ਕਿਲੋ ਦੁੱਧ ਜਿੰਨਾ ਹੈਗਾ ਓਨਾ ਹੀ ਦੱਸਿਆ।
ਹਾਂਜੀ ਹਾਂਜੀ ਬਾਈ। ਹਾਂ ਬਾਈ, ਕਹਿਣ ਨੂੰ ਕਿੰਨਾ ਹੁਣ ਆਪਣੇ ਪਿੰਡ 'ਚ ਵੀ ਪਤਾ ਹੈਗਾ, ਜੇ ਹੁਣ ਆਪਾਂ ਕਹਿ ਦਈਏ ਵੀ ਇਹਦਾ 20 ਕਿਲੋ ਹੈਗਾ, ਆਪਾਂ ਪਹਿਲਾਂ ਜਿੱਦੇ ਜੰਮਿਆ ਉਦੋਂ ਹੀ ਦੱਸਦੇ ਹਾਂ ਵੀ ਜਿਹੜੀ ਮਾਂ ਦਾ ਬੱਚਾ ਹੈਗਾ ਉਹਦੇ ਥੱਲੇ 15 ਕਿਲੋ ਦੁੱਧ ਹੈਗਾ।
ਹਾਂ ਹਾਂ ਹਾਂ,
ਇਹ ਗੱਲ ਹੈ। ਹੁਣ ਆਪਣੇ ਕੋਲ ਹੈ ਤਾਂ ਆਪਣੇ ਕੋਲੇ 20 ਕਿਲੋ ਵਾਲੀ, 18 ਕਿਲੋ ਵਾਲੀ ਵੀ ਹੈਗੀ ਹੈਗੀ, ਆਪਾਂ ਉਹਦਾ ਕਹਿੰਦੇ ਵੀ ਇਹਦਾ ਹੈਗਾ 20 ਕਿਲੋ ਵਾਲੀ ਦਾ ਹੈਗਾ।
ਅੱਛਾ ਠੀਕ ਹੈ। ਅੱਛਾ, ਤੇਰੀ ਇਹ ਗੱਲ ਵੀ ਜਾਇਜ਼ ਆ, ਜਿਹੜੀ ਤੇਰੀ 18 ਕਿਲੋ ਵਾਲੀ ਮੱਝ ਆਪਾਂ ਉਹ ਵੀ ਦਿਖਾਉਣੇ ਹੁਣ, ਤੇ ਇਹਦਾ ਰੇਟ ਰੂਟ ਦਾ ਮਤਲਬ ਕਿਵੇਂ ਕਰਾਂਗੇ?
ਹਾਂ ਹਾਂ, ਇਹਦਾ ਫੋਨ ਤੇ ਕਰ ਦਾਂਗੇ ਵੀ ਰੇਟ।
ਚਲੋ ਜਿਹਨੇ ਨੇ ਮਤਲਬ ਦੇਖ, ਮਤਲਬ ਜਿਹਨੂੰ ਚਾਹਨਾ ਹੋਈ ਉਹ ਫੋਨ ਤੇ ਪੁੱਛ ਲੈ ਹਨਾ।
ਹਾਂਜੀ ਹਾਂਜੀ ਹਾਂਜੀ
ਆ ਫਿਰ ਕਰਾ ਇੱਧਰਲੇ ਪਾਸੇ ਆ ਕਰਾਂ। ਅੱਛਾ ਮੈਨੂੰ ਐਂ ਦੱਸ ਵੀ ਜਿਵੇਂ ਤੇਰੀ ਆਹ ਮੱਝ ਆ ਗਈ, ਇਹ ਆਹ ਮੱਝ ਜਿਹੜੀ ਸਾਹਮਣੇ ਖੜੀ ਹੈ, ਇਹ ਤੇਰੀ ਕਿਵੇਂ ਆ ਝੋਟੀ?
ਹਾਂਜੀ ਹਾਂਜੀ, ਇਹ ਬਈ ਦੂਜੇ ਸੂਏ ਝੋਟੀ ਹੈਗੀ।
ਹਾਂ,
ਇਹਦੇ ਪਹਿਲੇ ਸੂਏ ਥੱਲੇ 12 ਕਿਲੋ ਦੁੱਧ ਦਿੱਤੀ, ਐਤਕੀ ਦੇਖੋ ਕਿੰਨਾ ਦਿੰਦੀ ਹੈ।
ਅੱਛਾ ਇਹਦੇ ਥੱਲੇ ਹੁਣ ਦੂਜੇ ਸੂਗੀ?
ਹਾਂ, ਇਹ ਦੂਜੇ ਸੂਣਾ ਹੁਣ।
ਠੀਕ ਆ, ਦੂਜੇ ਸੂਗੀ।
ਹਾਂ
ਚੱਲ ਇਹ ਫਿਰ ਮੈਂ ਮੰਨ ਕੇ ਚੱਲ ਗਏ ਵੀ ਹੁਣ ਆਪਾਂ 13 14 14 15 ਕਿਲੋ ਵਾਲੀ
ਹਾਂ, ਉਹ ਦੇਖੋ ਬਈ ਅੱਗੇ ਕੁਦਰਤ ਹੈ ਕਿੰਨਾ ਦੁੱਧ ਕੱਢਦੀ ਹੈਗੀ, ਵੀ ਆਪਣਾ ਇੰਨਾ ਕੁ ਤਾਂ ਹੈਗੀ ਹੈ ਵੀ 14-15 ਕਿਲੋ ਦਾ ਦੇਊਗੀ ਦੇਊਗੀ।
ਯਾਰ। ਅੱਛਾ ਮੈਨੂੰ ਐਂ ਦੱਸ, ਜਿਵੇਂ ਤੂੰ ਇੱਕ ਐਂ ਜੀ ਕਿਹਾ ਮੈਨੂੰ ਵੀ ਝੋਟਾ ਵੀ ਜਿਹੜਾ ਹੈਗਾ ਆਪਣੀ ਵੇਚਣ ਵਾਲੀ ਮਜਬੂਰੀ ਜੀ ਬਣ ਗਈ ਹਨਾ, ਵੀ ਇੱਧਰੋਂ ਦੇਖ ਲਓ ਤੁਸੀਂ ਘਰ ਪਈ ਜਾਂਦਾ ਮਿੱਤਰੋ, ਤੇ 100 ਕਬੀਲਦਾਰੀਆਂ ਨਜਿੱਠਣੀਆਂ ਹੁੰਦੀਆਂ ਤਰਸੇਮ।
ਹਾਂ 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 ਹਾਂ, ਸਹੀ ਹੈ। ਪਹਿਲਾਂ ਇੱਕ ਮੈਂਸ ਵੇਚੀ ਹੈ ਬਈ।
ਅੱਛਾ ਠੀਕ ਹੈ, ਇੱਕ ਮੈਂਸ ਵੀ ਵੇਚੀ ਹੈ।
ਹਾਂ ਹਾਂ ਹਾਂ,
ਚਲੋ ਅੱਛਾ, ਜਿਹੜੀ ਤੇਰੀ ਆਹ ਮੱਝ ਬੈਠੀ ਹੈ ਇਹਨੂੰ ਕਰੀ ਕਰਾਂ ਖੜੀ ਹੈ, ਕਿੰਨੇ ਕੁ ਦੁੱਧ ਵਾਲੀ ਹੈ ਤੇਰੀ?
ਇਹ ਮੈਂ ਇਹਦਾ ਦੱਸ, ਸੂਆ ਕਿੰਨਵਾਂ ਆ ਗਿਆ?
ਇਹਦਾ ਬਈ ਸੱਤਵਾਂ ਸੂਆ ਹੋਊਗਾ।
ਸੱਤਵਾਂ ਸੂਆ।
ਹਾਂ ਹਾਂ।
ਤੇ ਕਿੰਨਾ ਕੁ ਦੁੱਧ ਪਾਇਆ ਇਹਨੇ?
ਇਹ ਕਰਦੀ ਆ ਬਈ 14 ਕਿਲੋ ਦੁੱਧ।
ਅੱਛਾ।
ਹਾਂ।
ਠੀਕ ਹੈ। ਨਹੀਂ ਚਲੋ, ਇਹ ਵੀ ਚੰਗੀ ਆ ਗਈ ਯਾਰ, ਹੈ ਕੱਦ ਕਾਠ ਤਾਂ ਚੰਗਾ ਇਹਦਾ।
ਹਾਂਜੀ ਹਾਂਜੀ।
ਚਲੋ, ਇਹ ਸੱਤਵਾਂ ਸੂਆ ਆ ਗਈ। ਤੇ ਹੁਣ ਇਹ ਕਿੰਨੇ ਚਿਰ ਦੀ ਗੱਭਣ ਆ ਗਈ?
ਹਾਂ ਹਾਂ, ਹੁਣ ਇਹ ਬਈ 5 ਮਹੀਨਿਆਂ ਦੀ ਗੱਭਣ ਹੈਗੀ ਤੇ ਇਹਦੇ ਥੱਲੇ 7 ਕਿਲੋ ਦੁੱਧ ਹੈ।
ਅੱਛਾ। 7 ਕਿਲੋ।
ਹਾਂ।
ਠੀਕ ਆ। ਆਹ ਝੋਟੀ ਖੜੀ ਕਰੀਂ ਕਰਾਂ ਤੇਰੀ 20 ਇਹਦੇ ਥੱਲੇ ਕਹਿੰਦਾ ਸੀ ਨਾ ਤੂੰ।
ਹਾਂ ਹਾਂ ਬਈ, ਇਹੀ ਤੈਨੂੰ ਦੱਸਿਆ ਬਈ ਇਹਦੇ ਨਾਲ ਕੀਟੋਸਿਸ ਆ ਗਈ ਤੀ ਇਹਨੂੰ, ਇਹਦਾ ਮੁਸ਼ਕਲ ਤੇ ਬਚਾਉਣੀ ਵੀ।
ਅੱਛਾ, ਇਹ ਕੀਟੋਸਿਸ।
ਇਸੇ ਦੀ ਗੱਲ ਕਰਦੇ ਸੀ ਬਈ ਆਪਾਂ।
ਅੱਛਾ, ਕੀਟੋਸਿਸ ਬਾਰੇ ਤੂੰ ਬਿਮਾਰੀ ਬਾਰੇ ਵੀ ਜਾਣਕਾਰੀ ਦੇ ਥੋੜੀ ਜਿਹੀ ਜੇ ਤੈਨੂੰ ਹੈਗੀ ਆ।
ਹਾਂ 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 ਹਾਂਜੀ ਬਈ।
ਉਹ ਕਿਵੇਂ ਹੁੰਦੀ ਹੈਗੀ?
ਕੀਟੋਸਿਸ ਬਈ ਪਸ਼ੂ ਸੁੱਕਾ ਜਿਵੇਂ ਦਾਣਾ ਆਪਣਾ ਉਹਨੂੰ ਖਾਣੋਂ ਹਟ ਜਾਂਦਾ ਹੈਗਾ।
ਅੱਛਾ।
ਜੇ ਆਪਾਂ ਲਿੱਟੀ ਪਾਵਾਂਗੇ ਪਸ਼ੂ ਲਿੱਟੀ ਨਹੀਂ ਖਾਂਦਾ, ਤੇ ਪਸ਼ੂ ਮਤਲਬ ਮਾੜਾ ਮੋਟਾ ਨੀਰੇ ਚਾਰੇ ਨੂੰ ਮੂੰਹ ਮਾਰੂਗਾ, ਨਹੀਂ ਖਾਂਦਾ ਨਹੀਂ ਹੈਗਾ।
ਹਾਂ। ਅੱਛਾ, ਠੀਕ ਹੈ।
ਹਾਂ,
ਤੇ ਹੁਣ ਇਹ ਕਿੰਨੇ ਮਹੀਨੇ ਦੀ ਗੱਭਣ ਆ ਗਈ?
ਇਹ ਹੁਣ ਬਈ ਮਹੀਨਾ ਕੀ ਹੋਇਆ ਬਸ।
ਅੱਛਾ, ਮਹੀਨਾ ਕੁ।
ਹਾਂ,
ਠੀਕ ਹੈ। ਤੇ ਸੂਆ ਕਿੰਨਵਾਂ ਇਹਦਾ?
ਇਹ ਬਈ ਤੈਨੂੰ ਦੱਸਿਆ ਬਈ ਆਪਾਂ ਦੂਜੇ ਸੂਏ ਚੋਈ ਸੀ ਉਦੋਂ, ਐਤਕੀ ਤੀਜੇ ਸੂਏ ਤੇ ਐਤਕੀ ਖਰਾਬ ਹੋ ਗਈ।
ਹਾਂ ਹਾਂ।
ਦੂਜੇ ਨੇ 18 19 ਕਿਲੋ, 18 19 ਕਿਲੋ ਦੁੱਧ ਇਦਾਂ ਰੱਖਿਆ ਹੈਗਾ।
ਅੱਛਾ, ਦੂਜੇ ਸੂਏ ਦਾ 18 ਕਿਲੋ ਦੁੱਧ ਸੀਗਾ।
ਹਾਂ ਹਾਂ ਬਈ,
ਚਲੋ ਇਹ ਵੀ ਅੱਗੇ ਉਹ ਚੱਲ ਤੇਰੀਆਂ ਉਧਰਲੀਆਂ ਪਸ਼ੂ ਵੀ ਦਿਖਾ ਦਈਏ ਆਪਾਂ, ਜਿਹੜੇ ਉਹ ਆ ਗਏ। ਆਹ ਝੋਟੀ ਜਿਹੜੀ,
ਇਹ ਝੋਟੀ ਸੂਏ ਸੂਈ ਹੋਈ ਐਤਕੀ।
ਅੱਛਾ ਪਹਿਲੇ ਸੂਏ।
ਹਾਂ ਹਾਂ ਹਾਂ,
ਠੀਕ ਹੈ, ਇਹ ਪਹਿਲੇ ਸੂਏ ਸੂਈ ਹੋਈ ਆ। ਆਹ ਇਹਦਾ ਨਾਲ ਬੱਚਾ ਆ ਗਿਆ।
ਇਹਦਾ ਬੱਚਾ ਨਾਲ ਬਈ।
ਮੈਨੂੰ ਐਂ ਦੱਸ ਫਿਰ ਇਹ ਕਿਵੇਂ ਰਹੀ ਦੁੱਧ ਨੂੰ?
ਇਹ ਬਈ 10 ਕਿਲੋ ਤੇ।
10 ਕਿਲੋ ਤੇ।
ਹਾਂ, ਇਹ ਬਈ ਆਪਣੇ ਨਾ ਆਪਣੇ ਕੋਲੇ ਮਤਲਬ ਦੁੱਧ ਇਹ ਵੱਧ ਵੀ ਦਿੰਦੀ ਨਹੀਂ।
ਇਹ ਆਪ ਕਿਹੜੇ ਦੀ? ਹਾਂ।
ਇਹ ਆਪਾਂ ਮਤਲਬ ਕਿਸੇ ਨੂੰ ਉਧਾਰੇ ਤੇ ਫੜਾ ਦਿੱਤੀ, ਉਹਨਾਂ ਦੇ ਘਰੋਂ ਲਿਆਂਦੀ ਆ, ਅਗਲੇ ਨੇ ਕੁਝ ਪਾਇਆ ਪੂਇਆ ਨਹੀਂ ਤੀ।
ਅੱਛਾ, ਠੀਕ ਹੈ।
ਜਿੱਦੇ ਆਪਾਂ ਘਰੇ ਦੀ ਆ ਕੇ ਬੋਲੀ ਕੱਢੀ ਹੈ, ਜਮੀ ਗਲਾਸ ਦੁੱਧ ਤੀ।
ਗਲਾਸ ਸੀ।
ਹਾਂ ਹਾਂ,
ਇਹਦੇ ਮਗਰ ਕੱਟੀ ਆ ਗਈ, ਇਹ ਕਿਹੜੇ ਬੁੱਲ ਦੀ ਹੈ?
ਇਹ ਬਈ ਉਹਨਾਂ ਨੇ ਡਾਇਰੈਕਟ ਕ੍ਰਾਸ ਕਰਾਈ ਹੋਈ ਹੈ ਕਿਸੇ ਬੁੱਲ ਤੋਂ, ਪਿੰਡ ਦੇ ਚ ਕਿਸੇ ਚੋਂ।
ਅੱਛਾ, ਇਹ ਕੱਟੀ ਵਧੀਆ ਲੱਗਦੀ ਹੈ ਯਾਰ ਮੈਨੂੰ ਤਾਂ ਇਹ, ਜਿਵੇਂ ਬਣਤਰ ਜੀ ਇਹਦੀ ਹਨਾ।
ਹਾਂ ਬਈ, ਹਾਂ ਹਾਂ, ਕੱਟੀ ਸੋਹਣੀ ਆ ਬਈ। ਹਾਂ,
ਹਾਂ, ਤੇ ਅੱਛਾ ਇੱਕ ਜਿਹੜੀ ਤੇਰੀ ਆਹ ਝੋਟੀ ਆ ਗਈ ਇੱਧਰ ਨਾਲ ਹੋਰ ਕੱਟੀ ਆ ਗਈ, ਇਹ ਦੱਸ।
ਇਹ ਬਈ PC 574 ਦੀ ਹੈ, HLDB ਬੁੱਲ ਦੀ।
ਅੱਛਾ, ਠੀਕ ਹੈ।
ਹਾਂ ਹਾਂ, ਉਹਦੀ ਹੈਗੀ ਬਈ।
ਤੇ ਇਹਦੀ ਉਮਰ ਹੁਣ ਕਿੰਨੀ ਕੁ ਹੋਊਗੀ?
ਇਹਦੀ ਉਮਰ ਬਈ ਹੁਣ 24 ਮਹੀਨਿਆਂ ਦੀ ਹੈਗੀ ਤੇ 2 ਮਹੀਨਿਆਂ ਦੀ ਇਹ ਗੱਭਣ ਹੈਗੀ।
ਅੱਛਾ, 2 ਮਹੀਨਿਆਂ ਦੀ।
ਹਾਂ ਹਾਂ ਹਾਂ, ਇਹ ਕੱਲ ਹੀ ਚੈੱਕ ਕਰਕੇ ਹਟੇ ਆ ਆਪਾਂ।
ਯਾਰ ਦੇਖ ਲੈ ਹਨਾ, ਬਾਕੀ ਫਿਰ ਨਸਲ ਦਾ ਤਾਂ ਫਰਕ ਹੁੰਦਾ ਯਾਰ। ਅੱਛਾ,
ਤੁਹਾਨੂੰ ਪਹਿਲਾਂ ਦੱਸਿਆ ਆਪਣਾ ਬਰਾਦਰ ਸਤਨਾਮ ਸਿੰਘ ਡਾਕਟਰ ਹੈਗਾ, ਤੇ ਕੱਲ ਹੀ ਚੈੱਕ ਕਰਿਆ ਕਿ 2 ਮਹੀਨਿਆਂ ਦੀ ਗੱਭਣ ਹੈਗੀ।
ਹਾਂ ਠੀਕ ਹੈ। ਚੱਲ ਆਏ ਆ ਵੀ ਹੁਣ ਜਿਹੜਾ ਮਤਲਬ ਆਪਾਂ ਆਏ ਤਾਂ ਹੈਗੇ ਹੀ ਆ ਹਨਾ, ਵੀ ਟੀਕੇ ਟੂਕੇ ਮੈਨੂੰ ਐਂ ਦੱਸ ਵੀ ਜਿਹੜੇ ਹੈਗੇ ਆ ਹਨਾ ਉਹ ਵਧੀਆ ਮਿਲ ਜਾਂਦੇ ਆ?
ਹਾਂ ਹਾਂ ਹਾਂ, ਟੀਕੇ ਬਈ ਸਾਰੇ ਆਪਾਂ ਆਪਦੇ ਬਰੀਡਿੰਗ ਦਾ ਸ਼ੌਂਕ ਕਰਕੇ ਸਾਰੇ ਆਪਾਂ ਮਤਲਬ HLD ਦੇ ਤੋਂ CIB ਵਿੱਚੋਂ ਲਿਆਂਦੇ ਹੋਏ ਨੇ।
ਹਾਂ। ਅੱਛਾ।
ਮਤਲਬ ਇਹ ਨਹੀਂ ਜਿਵੇਂ ਸਪਲਾਇਰ ਹੁੰਦੇ ਨੇ ਵੀ ਉਹਨਾਂ ਤੋਂ ਲੈ ਲੈਣੇ, ਤੇ ਸਾਰੇ ਟੀਕੇ ਨੇ ਆਪਣੇ ਕੋਲੇ A ਤੋਂ Z ਪ੍ਰਕਾਰ ਦੇ, ਤੇ ਸਾਰੇ ਮਤਲਬ ਇੱਕ ਭਰੋਸੇਯੋਗ ਲੈਤੇ ਹੋਏ ਨੇ ਟੀਕੇ ਸਾਰੇ।
ਹਾਂ ਠੀਕ ਹੈ, ਠੀਕ ਹੈ। ਵੀ ਸਮਝ ਗਏ ਗੱਲ ਵੀ ਜੀ ਕਿਸੇ ਨੇ।
ਹਾਂ ਵੀ ਆਪਾਂ ਆਪ ਵੀ ਦੇਖ ਬਈ, ਸਭ ਤੋਂ ਪਹਿਲਾਂ ਆਪ ਦੇਖਿਆ ਵੀ ਆਪਾਂ ਆਪ ਮੱਥਾ ਮਾਰਦੇ ਆ ਪਸ਼ੂਆਂ ਨਾਲ।
ਹੂੰ,
ਹੁਣ ਆਪਾਂ ਨੂੰ ਇੱਕ ਟੀਕਾ ਡੁਪਲੀਕੇਟ ਮਿਲ ਜੇ ਤਾਂ ਬੰਦਾ 4 ਸਾਲ ਸਾਂਭੂਗਾ, 3 ਸਾਲ ਪਸ਼ੂ ਸਾਂਭੂਗਾ, ਜੇ ਦੁੱਧ ਨਾ ਕੱਢੇ ਉੱਥੇ ਜੱਟ ਦਾ ਲੱਕ ਟੁੱਟ ਜਾਂਦਾ ਬਈ।
ਸਹੀ ਗੱਲ।
ਸਭ ਤੋਂ ਵੱਡੀ ਗੱਲ ਆ ਸੀਮਨ ਦੀ।
ਸੀਮਨ ਦੀ।
ਹੁਣ ਆਪਾਂ ਡਾਕਟਰ ਤੇ ਭਰੋਸਾ ਕਰਨਾ ਪਊਗਾ ਆਪਾਂ ਨੂੰ ਬਈ, ਆਪਾਂ ਭਰੋਸਾ ਕਰ ਲਿਆ, ਜੇ ਉਹਦਾ ਹੁਣ ਟੀਕਾ ਬੰਦੇ ਨੇ ਡਾਕਟਰ ਨੇ ਮੂਹਰੋਂ ਆਈ ਲੈ ਲਿਆ ਕਿਸੇ ਸਪਲਾਇਰ ਤੋਂ, ਟੀਕਾ ਨਾ ਸਹੀ ਹੋਇਆ ਤਾਂ ਇੱਕ ਦਿਨ ਉਹਨੂੰ ਫਿਰ ਬੰਦੇ ਨੂੰ ਘਾਟਾ ਪਊਗਾ।
ਹੂੰ, ਸਹੀ ਗੱਲ।
ਮੂਹਰੇ ਸਾਂਭਣ ਵਾਲੇ ਨੂੰ।
ਸਹੀ ਗੱਲ।
ਕਿਉਂ ਡਾਕਟਰ ਦਾ ਮੇਨ ਭਾਸ਼ਾ ਵੀ ਡਾਕਟਰ ਵੀ ਦਾ ਟੀਕਾ ਜੇ ਅਗਲਾ ਜੇ 100 ਵੱਧ ਰੁਪਈਆ ਲੈ ਲੇ ਭਾਵੇਂ ਦੀ, ਪਰ ਟੀਕਾ ਜੇ ਸਹੀ ਹੋਊਗਾ ਤਾਂ ਬੰਦੇ ਨੂੰ ਉਹਦਾ ਕਿਤੇ ਨਾ ਕਿਤੇ ਬੈਨੀਫਿਟ ਜਾ ਕੇ ਮਿਲੂਗਾ।
ਮਿਲੂਗਾ।
ਜੇ ਹੁਣ ਟੀਕੇ ਡੁਪਲੀਕੇਟ ਆ ਬਈ, ਆਪਾਂ ਉਹਨੂੰ ਸਾਂਭ ਸੰਭਾਲ ਕਰਾਂਗੇ, ਫਿਰ ਉਹਨੇ ਦੁੱਧ ਨਹੀਂ ਦੇਣਾ।
ਨਹੀਂ ਦੇਣਾ।
ਹਾਂ।
ਨਹੀਂ, ਇਹਦੇ ਤੇ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਬਰੀਡਿੰਗ ਤੇ ਮਤਲਬ ਕਿੰਨੇ ਸਾਲ ਹੀ ਖਰਾਬ ਹੋ ਜਾਂਦੇ ਆ।
ਹਾਂ ਹਾਂ ਬਈ, ਉਮਰ ਲੰਘ ਜਾਂਦੀ, ਇੱਕ ਇੱਕ ਪੀੜ੍ਹੀ ਜਾ ਜਾ ਕੇ ਟਪਾ ਕੇ ਫਿਰ ਬਰੀਡਿੰਗ ਤੇ ਬੰਦਾ ਕੰਮ ਸਿਰੇ ਹੁੰਦਾ ਹੈਗਾ।
ਸਹੀ ਗੱਲ ਹੈ। ਹਾਂ। ਨਹੀਂ ਯਾਰ, ਮੈਨੂੰ ਤੇਰੀ ਨਾ ਆਹ ਗੱਲ ਜਮਾ ਮਤਲਬ ਚੰਗੀ ਲੱਗੀ ਜਿਹੜੀ ਵੀ ਹੈਗਾ ਟੀਕੇ ਤੁਸੀਂ ਆਪ ਲੈ ਕੇ ਆਉਂਦੇ ਹੋ।
ਹਾਂਜੀ ਹਾਂ, ਇੱਕ ਆਪਣੇ ਕੋਲ M51 ਦੀ ਕੱਟੀ ਹੈ, ਉਹ ਵੀ ਆਪਾਂ ਬਈ CRB ਦੇ ਵਿੱਚੋਂ ਲਿਆਏ ਆ, ਤੁਹਾਨੂੰ ਦਿਖਾ ਦਿੰਦੇ ਆ।
ਅੱਛਾ, ਉਹ ਵੀ ਚੱਲ ਫਿਰ ਕਰਾਂ।
ਹਾਂ, ਉਧਰ ਖੜੀ ਹੈਗੀ।
ਲਿਆ ਕਰਾਂ। ਇਹ ਆਹ ਦੇਖ ਲਓ ਤੁਸੀਂ, ਪਸ਼ੂ ਕਿਵੇਂ ਲੱਗੇ ਜਰੂਰ ਦੱਸਿਓ। ਕੰਮ ਸਾਡਾ ਥੋੜਾ ਜਿਹਾ ਕੀ ਇਹ ਘਰ ਪਾਈ ਜਾਂਦੇ ਤਾਂ ਕਰਕੇ ਉਲਝਿਆ ਜਿਹਾ ਖੜਾ ਹੈਗਾ ਵੀ ਨਹੀਂ ਬਾਈ ਦੇ ਪਸ਼ੂ ਜਿਹੜੇ ਹੈਗੇ ਸਾਰੇ ਚੰਗੇ ਆ ਬਾਕੀ।
ਇਹ M51 ਦੀ ਕੱਟੀ ਹੈ ਬਾਈ।
ਹਾਂ।
ਇਹਦੀ ਉਮਰ ਅਜੇ 18 ਮਹੀਨਿਆਂ ਦੀ ਹੈ।
ਅੱਛਾ।
ਹਾਂ।
18 ਦੀ?
ਹਾਂ।
ਓਕੇ।
ਇਹ ਸਾਨੂੰ ਪਹਿਲਾਂ ਪਤਾ ਲੱਗਿਆ ਸੀ, ਮੈਂ ਰਿਜ਼ਲਟ ਵੀ ਦੇਖਿਆ ਸੀ ਵੀ ਜਿਹੜੀ M51 ਦੁੱਧ ਨੂੰ ਬਹੁਤ ਚੰਗਾ, ਗੱਲ ਕਰੀਏ ਸਿੰਗ ਸੋਹਣੇ ਘੱਟ ਥੋੜੇ ਆਉਂਦੇ ਆ।
ਠੀਕ ਹੈ। ਨਹੀਂ, ਇਹਦਾ ਕੋਈ ਏਡਾ ਮਾੜਾ ਸਿੰਗ ਤਾਂ ਨਹੀਂ?
ਨਹੀਂ, ਇਹਦਾ ਸਿੰਗ ਇੱਕ ਟੇਢਾ ਆਇਆ ਬਾਈ, ਜੇ ਗੌਰ ਕਰੇ ਤਾਂ ਪਤਾ ਲੱਗਦਾ, ਵੀਡੀਓ 'ਚ ਤਾਂ ਨਾ ਪਤਾ ਲੱਗੇ। ਇੱਕ ਥੋੜਾ ਟੇਢਾ ਸਿੰਗ ਹੈਗਾ।
ਹੈਗਾ ਥੋੜਾ ਜਿਹਾ।
ਹਾਂ।
ਠੀਕ ਹੈ। ਬਾਕੀ ਇਹਦੀ
ਤੇ ਉਹ ਝੋਲੀ ਝੂਲੀ ਦੀ ਹੁਣ ਵੀ ਬਹੁਤ ਖੁੱਲੀ ਹੈ ਇਹ M51 ਦੀ ਬਾਈ।
M51 ਦੀ?
ਹਾਂ ਹਾਂ।
ਚਲੋ।
ਤੇ ਆਹ ਕੱਟੀ ਜਿਹੜੀ ਆਪਣੇ ਕੋਲੇ ਸ਼ਹਿਨਸ਼ਾਹ ਦੀ ਹੈ ਬਾਈ।
ਅੱਛਾ।
ਜਿਹੜਾ ਬਾਦਲ ਕਿਆਂ ਕੋਲੇ ਹੈਗਾ।
ਠੀਕ ਹੈ।
ਉਹਨਾਂ ਨੇ ਨਾ ਲੁਧਿਆਣਾ ਯੂਨੀਵਰਸਿਟੀ ਟੀਕੇ ਤਿਆਰ ਕਰਾਈ ਤੀ ਬਾਈ। ਆਪਾਂ ਟੀਕੇ ਲੈਣ ਗਏ ਸੀ ਯੂਨੀਵਰਸਿਟੀ ਤੋਂ।
ਅੱਛਾ।
ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਟੀਕੇ ਮਤਲਬ ਉਹੀ ਲੈਂਦੇ ਆ ਭਰੋਸੇਮੰਦ।
ਠੀਕ ਹੈ।
ਵੀ ਆਪਾਂ ਨਾਲੇ ਪਸ਼ੂ ਪਾਲੀਏ, ਫਿਰ ਕੱਲ੍ਹ ਨੂੰ ਦੁੱਧ ਨਾ ਕੱਢੇ।
ਹਾਂ।
ਇਹ ਬਈ ਆਪਾਂ ਟੀਕੇ ਲਿਆਏ ਸੀ, 10 ਟੀਕੇ ਲਿਆਏ ਸੀ ਉੱਥੋਂ।
ਅੱਛਾ।
ਹਾਂ, ਆਪਦੇ ਵਾਸਤੇ ਹੀ ਲਿਆਂਦੀ ਸੀ ਉਦੋਂ।
ਹਾਂ।
ਨੀਲੀ ਦੇ।
ਨੀਲੀ ਦੇ।
ਇਹ ਇੱਕ ਪਸ਼ੂ ਰਹੇ ਸੀ ਆਪਣਾ ਬਸ 10 ਟੀਕੇ।
ਇਹ ਫਿਰ ਤੁਸੀਂ ਮੈਨੂੰ ਐ ਲੱਗਦਾ ਵੀ ਮੋਹਰਾ ਦੇ ਤੀ ਲਵਾ ਤੇ?
ਹਾਂ, ਮੋਹਰਾ ਤੇ ਲਵਾਤਾ ਸੀ ਵੀ ਆਪਣੇ ਕੋਲ ਨੀਲੀ ਦੀ ਮੈਂਸ ਨਹੀਂ ਸੀ।
ਅੱਛਾ।
ਫਿਰ ਆਪਾਂ ਮੋਹਰਾ ਦੀ ਲਾਤਾ ਸੀ।
ਮੋਹਰਾ ਤੇ ਲਾਤਾ। ਮੋਹਰਾ ਤੇ ਰਿਜ਼ਲਟ ਜਿਹੜਾ ਹੈਗਾ ਉਹ ਘੱਟ ਆਇਆ ਹਨਾ?
ਹਾਂ, ਘੱਟ ਆਇਆ ਬਈ, ਉਹ ਝੋਲੀ ਥੱਲੋਂ ਚਿੱਟੀ ਆਈ ਹੈਗੀ, ਥੱਲੋਂ ਮੂਹਰੇ ਡੱਬ ਜਿਹੇ ਆਏ ਨੇਗੇ ਤੇ ਜੀਭ ਚਿੱਟੀ ਆਈ ਹੈ, ਇੰਨੇ ਕੁ ਨਿਸ਼ਾਨ ਆਏ ਨੇਗੇ।
ਚਲੋ, ਬਾਕੀ ਤੇਰੇ ਭਾਈ ਮਤਲਬ ਆਪਾਂ ਨੂੰ ਤਾਂ ਪਸ਼ੂ ਜਿਹੜੇ ਹੈਗੇ ਤੇਰੇ ਸੋਹਣੇ ਲੱਗੇ ਕਿ ਨਹੀਂ?
ਹਾਂਜੀ, ਹਾਂਜੀ।
ਕਿਉਂਕਿ ਕੰਮ ਮਿਹਨਤ ਵਾਲਾ ਇਹ ਕੋਈ ਐਂ ਤਾਂ ਹੈ ਨਹੀਂਗਾ ਵੀ ਇੱਕ ਦਿਨ ਦੀ ਕਮਾਈ ਹੈ ਇਹ।
ਹਾਂਜੀ।
ਤੇ ਬਾਕੀ ਮਿੱਤਰੋ, ਜੇ ਕਿਸੇ ਨੂੰ ਮਤਲਬ ਝੋਟਾ ਫਿੱਟ ਆਇਆ ਹਨਾ, ਬਾਈ ਨਾਲ ਸੰਪਰਕ ਕਰ ਲਿਓ ਤੇ ਨੰਬਰ ਫੇਰ ਮੈਂ ਕਹਾਂ ਵੀ ਸਕਰੀਨ ਉੱਤੇ ਚੱਲੀ ਜਾਂਦਾ ਹੈਗਾ। ਜਦੋਂ ਤੁਸੀਂ ਕੋਲੇ ਆਉਂਗੇ ਯਾਰ ਵੀ ਝੋਟਾ ਤੁਹਾਨੂੰ ਐਂ ਨਹੀਂ ਹੈਗਾ ਵੀ ਨਿੱਕਾ ਜਿਹਾ। ਇਹ ਨਾ ਇੱਕ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਗੱਲ, ਇੱਕ ਗੱਲ ਹੋਰ ਆ ਵੀ ਚਲੋ ਠੀਕ ਆ ਵੀ ਕਿਤੇ ਨਾ ਕਿਤੇ ਪੁਆਇੰਟ ਕਟਾ ਲੇ, ਪਰ ਊਂ ਰਿੰਗਾਂ 'ਚ ਖੜਨ ਵਾਲਾ ਝੋਟਾ ਸੀਗਾ ਇਹ।
ਹਾਂਜੀ ਹਾਂਜੀ ਬਾਈ।
ਸਹੀ ਗੱਲ ਹੈ ਇਹ? ਨਹੀਂ, ਸੋਹਣਾ ਤੇਰਾ ਝੋਟਾ। ਤੇ ਦੱਸਿਓ ਫਿਰ ਮਿੱਤਰੋ ਕਿਵੇਂ ਲੱਗਿਆ ਤੁਹਾਨੂੰ ਝੋਟਾ ਤੇ ਮੱਝਾਂ ਕਮੈਂਟ ਕਰਕੇ। ਬਾਕੀ ਜਿੰਨੇ ਭਰਾ ਵੀਡੀਓ ਸ਼ੇਅਰ ਕਰ ਦਿੰਦੇ, ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਬਾਈ, ਧੰਨਵਾਦ ਬਾਈ।
ਚੰਗਾ ਜੀ।